ਹਾਂਜੀ ਸਭ ਤੋਂ ਪਹਿਲਾਂ ਪੰਜ ਪਾਣੀ ਨਿਊਜ਼ ਤੇ ਮਾਲਵਾ ਖਬਰ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਰੱਬ ਵਰਗੇ ਸਰੋਤਿਆਂ ਦੇ ਰੂਹ ਰੂਹ ਹੋਂ ਦਾ ਮੌਕਾ ਦਿੱਤਾ ਤੇ ਮੈਂ ਗੁਰਵਿੰਦਰ ਸ਼ਰਮਾ ਆੜਤੀ ਆਸ਼ਰਮ ਦਾ ਪ੍ਰਧਾਨ ਹੋਣ ਦੇ ਨਾਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਉਹ ਕਣਕਾ ਉਸ਼ਕਾ ਕੇ ਲਿਆਉਣਾ ਜਦੋਂ ਆਪਾਂ ਗਿੱਲੀ ਕਣਕ ਲਿਆਉਣੇ ਆਪਾਂ ਨੂੰ ਕਈ ਦਿਨ ਮੰਡੀ 'ਚ ਰੁਲਣਾ ਪੈਂਦਾ ਤਾਂ ਜੋ ਆਪਣੀ ਕਣਕ ਆ ਸਾਰੀ ਵਿਕ ਜੇ ਤੇ ਉਹਦਾ ਮਤਲਬ ਆਪਾਂ ਨੂੰ ਫਾਇਦਾ ਹੋਵੇ ਚੋਰੀ ਆਦ ਦਾ ਵੀ ਡਰ ਰਹਿੰਦਾ ਜੇ ਆਪਾਂ ਨੂੰ ਕਾਫੀ ਦਿਨ ਇੱਥੇ ਬੈਠਣਾ ਪਵੇ ਤਾਂ ਬਾਕੀ ਮਹਰੇਗ ਵਰਗ ਆਰਥੀਆ ਵਰਗ ਮਜ਼ਦੂਰ ਵਰਗ ਕਿਸਾਨ ਵਰਗ ਸਾਰਿਆਂ ਨੂੰ ਬੇਨਤੀ ਕਰਦਾ ਜੋ ਕਿਸੇ ਨੂੰ ਕੋਈ ਵੀ ਪੰਨੀ ਵਾਲੇ ਦਾਣਾ ਮੰਡੀ ਦੀ ਮੁਸ਼ਕਲ ਆਉਂਦੀ ਆ ਤਾਂ ਉਹ ਮੇਰੇ ਨਾਲ ਸਪਰਕ ਕਰਨਾ ਮંત્રી ਸਾਹਿਬ ਨਾਲ ਮੀਟਿੰਗ ਹੋਈ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕੋਈ ਕੋਈ ਵੀ ਮੰਡੀ ਦੀ ਸਮੱਸਿਆ ਹੋਵੇ ਤੁਸੀਂ ਸਾਨੂੰ ਜਾਣੋ ਕਰਾਓ ਅਸੀਂ ਛੋਡੇ-ਮੋਡੇ ਨਾਲ ਵੱਡਾ ਲਾ ਕੇ ਖੜਾਂਗੇ ਮੇਰਾ ਮੋਬਾਈਲ ਨੰਬਰ 9653590400 ਹੈ ਜੀ ਕਿਸੇ ਵੀ ਕਿਸਾਨ ਨੂੰ ਆੜਤੀਏ ਨੂੰ ਮਜ਼ਦੂਰ ਭਰਾ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਮੇਨ ਵਾਲੇ ਸੰਬੰਧ ਤੇ ਸਪਰਕ ਵੀ ਕਰ ਸਕਦੇ ਆ।